ਰਾਮਗੜ੍ਹ ਸਰਦਾਰਾਂ ਤੋਂ ਸ਼ਹੀਦ ਅਜੇ ਕੁਮਾਰ ਦਾ ਸ਼ਹੀਦੀ ਨੂੰ ਲੈ ਕੇ ਜਾਂ ਫਿਰ ਬਣਦੀ ਮੁਆਵਜ਼ੇ ਦੀ ਰਕਮ ਨੂੰ ਲੈ ਕੇ ਸੰਸਦ ਦੇ ਵਿੱਚ ਕਾਫੀ ਜ਼ਿਆਦਾ ਮੁੱਦਾ ਜਿਹੜਾ ਕਿ ਉਹ ਗਰਮਾਇਆ ਹੋਇਆ ਨਜ਼ਰ ਆ ਰਿਹਾ। ਰਾਹੁਲ ਗਾਂਧੀ ਅਤੇ ਰਕਸ਼ਾ ਮੰਤਰੀ ਰਾਜਨਾਥ ਸਿੰਘ ਆਹਮੋ ਸਾਹਮਣੇ ਹੁੰਦੇ ਹੋਏ ਨਜ਼ਰ ਆ ਰਹੇ ਨੇ। ਆਰੋਪ ਲਗਾਏ ਜਾ ਰਹੇ ਨੇ, ਕਿਹਾ ਜਾ ਰਿਹਾ ਹੈ ਕਿ ਬਣਦੀ ਸਨਮਾਨ ਰਾਸ਼ੀ ਹੈ ਜਿਹੜੀ ਹਾਲੇ ਤੱਕ ਨਹੀਂ ਮਿਲੀ। ਤਾਂ ਅਜੇ ਕੁਮਾਰ ਦੇ ਪਿਤਾ ਚਰਨਜੀਤ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਣਾ ਉਹਦੇ ਪਰਿਵਾਰ ਦੇ ਨਾਲ। ਮਿਲਣ ਦੇ ਲਈ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਸਾਂਸਦ Amar Singh ਵੀ ਇੱਥੇ ਪਹੁੰਚੇ ਨੇ, ਗੱਲਬਾਤ ਕਰਾਂਗੇ ਪਹਿਲਾਂ ਅਜੇ ਕੁਮਾਰ ਦੇ ਪਿਤਾ ਜੀ ਨਾਲ। ਚਰਨਜੀਤ ਜੀ, ਕਿਵੇਂ ਦੇਖਦੇ ਹੋ ਸਦਨ ਦੇ ਵਿੱਚ ਕਾਫੀ ਜ਼ਿਆਦਾ ਘਸਮਾਨ ਦੇਖਣ ਨੂੰ ਮਿਲਿਆ ਅਜੇ ਕੁਮਾਰ ਦੀ ਸਨਮਾਨ ਰਾਸ਼ੀ ਨੂੰ ਲੈ ਕੇ?
ਹਾਂਜੀ ਹਾਂ,
ਰਕਸ਼ਾ ਮੰਤਰੀ ਕਹਿ ਰਹੇ ਨੇ ਸਨਮਾਨ ਰਾਸ਼ੀ ਦਿੱਤੀ ਜਾ ਚੁੱਕੀ ਹੈ, ਰਾਹੁਲ ਗਾਂਧੀ ਕਹਿ ਰਹੇ ਨੇ ਨਹੀਂ ਦਿੱਤੀ ਗਈ। ਸੱਚਾਈ ਕੀ ਹੈ ਤੁਹਾਡਾ ਇੱਥੇ ਕੀ ਕਹਿਣਾ, ਤੁਹਾਨੂੰ ਹੁਣ ਤੱਕ ਪੈਸੇ ਮਿਲੇ ਨੇ ਜਾਂ ਫਿਰ ਨਹੀਂ ਮਿਲੇ?
ਕਰੋੜ ਰੁਪਏ ਦੀ ਗੱਲ ਕਰ।
ਸੱਚਾਈ ਆ ਜੀ, ਸਾਨੂੰ ਕੋਈ ਕਰੋੜ ਰੁਪਇਆ, ਰਾਜਨਾਥ ਸਿੰਘ ਜੀ ਕਹਿੰਦੇ ਨੇ ਵੀ ਸਦਨ ਦੇ ਵਿੱਚ ਵੀ 1 ਕਰੋੜ ਰੁਪਈਆ ਇਹਨਾਂ ਨੂੰ ਭੇਜਿਆ, ਸ਼ਹੀਦ ਪਰਿਵਾਰ ਨੂੰ ਦਿੰਦੇ ਹਾਂ। ਕੋਈ ਵੀ ਸ਼ਹੀਦ ਪਰਿਵਾਰ ਹੁੰਦਾ ਜਾਂ Agniveer ਹੋਇਆ ਜਾਂ ਕੋਈ ਵੀ ਹੋਇਆ, ਸਾਨੂੰ ਕੋਈ ਪੈਸਾ ਨਹੀਂ ਮਿਲਿਆ। ਰਾਹੁਲ ਗਾਂਧੀ ਜੀ ਆਵਾਜ਼ ਇਹੀ ਉਠਾ ਰਹੇ ਨੇ, ਇਹਨੂੰ ਸ਼ਹੀਦ ਦਾ ਦਰਜਾ ਮਿਲਣਾ ਚਾਹੀਦਾ। ਜਿਹੜਾ ਤੁਸੀਂ 1 ਕਰੋੜ ਲੋਸ ਕਰਦੇ ਆ, 1 ਕਰੋੜ ਰੁਪਈਆ ਇਹਨੇ ਸ਼ਹੀਦ ਦੇ ਪਰਿਵਾਰ ਨੂੰ ਮਿਲਣਾ ਚਾਹੀਦਾ। ਹਾਂਜੀ, ਸਾਨੂੰ ਕੋਈ ਪੈਸਾ ਨਹੀਂ ਮਿਲਿਆ, ਨਾ ਸਾਡੀ ਬੇਟੀ ਨੂੰ ਕੋਈ ਨੌਕਰੀ ਮਿਲਦੀ ਆ, ਨਾ ਪੈਨਸ਼ਨ ਆ, ਨਾ ਕੋਈ ਕਾਰਡ ਵਗੈਰਾ, ਰਾਸ਼ਨ ਕਾਰਡ ਜਾਂ ਕੰਟੀਨ ਕਾਰਡ ਆ, ਕੋਈ ਸਾਨੂੰ ਮਿਲਿਆ ਨਹੀਂ ਹੈਗਾ, ਕੋਈ ਸਹੂਲਤ ਨਹੀਂ ਮਿਲਦੀ ਜੀ।
ਹੁਣ ਤੱਕ ਤੁਹਾਡੇ ਅਕਾਊਂਟ 'ਚ ਕਿੰਨੇ ਪੈਸੇ ਆਏ ਨੇ ਤੇ ਕਿੱਥੋਂ ਕਿੱਥੋਂ ਆਏ ਨੇ, ਇਹਦੇ ਬਾਰੇ ਪਤਾ ਤੁਹਾਨੂੰ?
ਉਹ ਤਾਂ ਜੀ ਬਸ ਪੈਸੇ ਕਿਹੜੇ ਆਏ ਨੇ, ਸੋਰ ਸਾਰ ਦਾ ਜਿਹੜਾ ਮੁੰਡੇ ਨੇ ਕਰਾਇਆ ਉਹੀ ਆਇਆ ਬਸ। ਬਾਕੀ ਕੋਈ army ਆ, ਉਹਦਾ ਵਿਚਾਰੇ ਦਾ ਜੋ ਪੈਸਾ ਹੋਊਗਾ ਉਹ ਮਿਲਿਆ ਸਾਨੂੰ।
ਕੇਂਦਰ ਦੇ ਵੱਲੋਂ ਜੋ ਤੁਹਾਨੂੰ 1 ਕਰੋੜ ਮਿਲਣਾ ਸੀ ਉਹਦੇ ਵਿੱਚੋਂ ਕੁਝ ਰਾਸ਼ੀ ਆਈ ਹੈ ਜਾਂ ਬਿਲਕੁਲ ਕੁਝ ਨਹੀਂ ਆਇਆ?
ਨਹੀਂ ਨਹੀਂ, ਨਾ ਕੋਈ ਵੀ ਨਹੀਂ, ਬਿਲਕੁਲ ਕੋਈ ਰਾਸ਼ੀ ਨਹੀਂ ਆਈ ਕੇਂਦਰ ਸਰਕਾਰ ਦੀ। ਨਹੀਂ ਜੀ, ਕੋਈ ਨਹੀਂ ਆਈ ਜੀ, ਬਿਲਕੁਲ ਨਹੀਂ ਆਇਆ ਕੋਈ ਪੈਸਾ।
ਤਾਂ ਜੋ ਰਾਹੁਲ ਗਾਂਧੀ ਕਹਿ ਰਹੇ ਨੇ ਬਿਲਕੁਲ ਸੱਚ ਹੈ ਵੀ ਬਣਦੀ ਸਨਮਾਨ ਰਾਸ਼ੀ ਜਿਹੜੀ ਹਜੇ ਤੱਕ ਨਹੀਂ ਮਿਲੀ?
ਸੱਚ ਨਹੀਂ ਨਹੀਂ, ਸੱਚ ਕਹਿ ਰਿਹਾ ਰਾਹੁਲ ਗਾਂਧੀ ਜੀ, ਸੱਚ ਕਹਿ ਰਹੇ ਨੇ, ਸਹੀ ਹੈ ਜੀ। ਉਹਨਾਂ ਦੀ ਆਵਾਜ਼ ਉਠਾ ਰਹੇ ਨੇ ਸਦਨ 'ਚ, ਪਾਰਲੀਮੈਂਟ 'ਚ ਵੀ ਉਹਨਾਂ ਦੀ ਬਿਲਕੁਲ 100% ਸੱਚਾਈ ਬੋਲ ਰਹੇ ਉਹ। ਹਾਂਜੀ
ਤਾਂ ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਸਦਨ ਦੇ ਵਿੱਚ ਕਾਫੀ ਜ਼ਿਆਦਾ ਮੁੱਦਾ ਜਿਹੜਾ ਕਿ ਗਰਮਾਇਆ ਸਨਮਾਨ ਰਾਸ਼ੀ ਨੂੰ ਲੈ ਕੇ, ਜਿਹੜੀ ਮੁਆਵਜ਼ਾ ਰਾਸ਼ੀ ਸੀ 1 ਕਰੋੜ ਨੂੰ ਲੈ ਕੇ, ਰਕਸ਼ਾ ਮੰਤਰੀ ਕਹਿ ਰਹੇ ਨੇ ਪਰਿਵਾਰ ਨੂੰ ਰਾਸ਼ੀ ਜਾ ਚੁੱਕੀ ਹੋਈ ਹੈ, ਪਰ ਪਰਿਵਾਰ ਕਹਿ ਰਿਹਾ ਰਾਸ਼ੀ ਨਹੀਂ ਆਈ। ਇਹੀ ਚੀਜ਼ ਤੁਹਾਡੇ ਰਾਹੁਲ ਗਾਂਧੀ ਵੀ ਕਹਿੰਦੇ ਹੋਏ ਨਜ਼ਰ ਆ ਰਹੇ ਨੇ।
ਦੇਖੋ, ਅਸੀਂ ਤਾਂ ਅੱਜ ਪੁੱਛਣ ਆਏ ਸੀ ਇਹਨਾਂ ਨੂੰ ਕਿ ਉਹ 1 ਕਰੋੜ ਰੁਪਇਆ ਤੁਹਾਡੇ ਕੋਲ ਪਹੁੰਚ ਗਿਆ ਕਿ ਨਹੀਂ ਪਹੁੰਚ ਗਿਆ, ਕਿਉਂਕਿ ਉੱਥੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਕਰੋੜ ਰੁਪਈਆ ਅਸੀਂ ਦਿੰਨੇ ਆ। ਅਸੀਂ ਤਾਂ ਅੱਜ ਪੁੱਛਣ ਆਏ ਸੀ ਇਹਨਾਂ ਦੇ, ਤੁਹਾਡੇ ਸਾਹਮਣੇ ਹੀ ਗੱਲਬਾਤ ਹੋ ਰਹੀ ਆ। ਇਹ ਕਹਿ ਰਹੇ ਕਿ ਸਾਨੂੰ ਉਹ 1 ਕਰੋੜ ਰੁਪਇਆ ਨਹੀਂ ਪਹੁੰਚਿਆ ਹੈਗਾ।
ਹੁਣ ਰਾਹੁਲ ਗਾਂਧੀ ਜੀ ਨੂੰ ਰਿਪੋਰਟ ਦੇਵਾਂਗੇ ਔਰ ਰੱਖਿਆ ਮੰਤਰੀ ਜੀ ਨੂੰ ਦੁਬਾਰਾ ਜਾ ਕੇ ਮਿਲਾਂਗੇ ਕਿ ਸਾਹਿਬ, ਜੋ ਤੁਸੀਂ ਪਾਰਲੀਮੈਂਟ 'ਚ ਕਿਹਾ, ਉਹ ਪਰਿਵਾਰ ਤਾਂ ਕਹਿ ਰਿਹਾ ਕਿ ਸਾਨੂੰ ਕਰੋੜ ਰੁਪਈਆ ਨਹੀਂ ਮਿਲਿਆ ਹੈਗਾ, ਤੇ ਉਹ ਭੇਜ ਦਿਓ ਜਲਦੀ ਇਹਨਾਂ ਨੂੰ। ਔਰ ਅਸੀਂ ਤਾਂ ਉੱਥੇ ਪਾਰਲੀਮੈਂਟ 'ਚ ਵੀ ਕਿਹਾ, ਰਾਹੁਲ ਜੀ ਨੇ ਕਿਹਾ ਹੈਗਾ, ਰਾਹੁਲ ਗਾਂਧੀ ਜੀ ਤਾਂ ਬਾਰ-ਬਾਰ ਕਹਿ ਰਹੇ ਕਿ ਅਸੀਂ Agniveer ਸਕੀਮ ਬੰਦ ਕਰ ਦੇਣੀ ਹੈ, ਇਹ ਸਕੀਮ ਗਲਤ ਹੈਗੀ ਆ, ਤੇ ਉਹ ਜਦੋਂ ਹੀ ਸਾਡੀ ਸਰਕਾਰ ਬਣਦੀ ਹੈ, ਅਸੀਂ ਇਹ ਸਕੀਮ ਬੰਦ ਕਰ ਦੇਣੀ।
ਤਾਂ ਆਪੋਜੀਸ਼ਨ ਇਹ ਪੁੱਛਿਆ ਰਾਜਨਾਥ ਸਿੰਘ ਨੂੰ ਵੀ ਤੁਸੀਂ ਕਿਸ ਅੰਕੜਿਆਂ ਦੇ ਹਿਸਾਬ ਦੇ ਨਾਲ ਕਹਿ ਰਹੇ ਹੋ ਕਿ ਪਰਿਵਾਰ ਨੂੰ 1 ਕਰੋੜ ਮੁਆਵਜ਼ਾ ਰਾਸ਼ੀ ਮਿਲ ਚੁੱਕੀ ਹੈ?
ਨਹੀਂ, ਉਹ ਤੇ ਹੁਣ ਦੇਖੋ, ਹੁਣ ਰੱਖਿਆ ਮੰਤਰੀ ਜੀ ਨੂੰ, ਮੈਂ ਰੱਖਿਆ ਮੰਤਰੀ ਨੂੰ ਜਾ ਕੇ ਮਿਲਾਂਗਾ ਨਾ, ਮੈਂ ਉਹਨਾਂ ਨੂੰ ਕਹਾਂਗਾ ਮੈਂ ਤਾਂ ਪਰਿਵਾਰ ਨੂੰ ਮਿਲ ਕੇ ਆਇਆ, ਉਹ ਕਹਿ ਰਿਹਾ ਕਿ ਸਾਨੂੰ ਪੈਸੇ ਨਹੀਂ ਮਿਲੇ ਹੈਗੇ। ਇਹ ਸਿਰਫ ਗੱਲ ਕਰੋੜ ਰੁਪਏ ਦੀ ਹੋ ਰਹੀ ਹੈ, ਬਾਕੀ ਜਿਹੜੀਆਂ ਦੂਸਰੀਆਂ ਚੀਜ਼ਾਂ ਨੇ ਉਹਦੀਆਂ ਜਿਹੜੀਆਂ ਆਥੋਰਾਈਜ਼ ਸੀ, ਉਹ ਤਾਂ ਕੁਝ ਮਿਲ ਗਈਆਂ ਨੇ, ਕੁਝ ਨਹੀਂ ਮਿਲੀਆਂ। ਹਾਂਜੀ।
ਇਹ ਐਂਟਰੀਆਂ ਕਾਹਦੀਆਂ ਨੇ ਜੀ ਇਹ?
ਇਹ ਐਂਟਰੀਆਂ ਤਾਂ ਸੋਰਸ ਦੀਆਂ ਉਹਦੇ।
ਅੱਛਾ।
ਅਜੇ ਕੁਮਾਰ ਦੇ।
ਠੀਕ ਹੈ।
ਜੇ ਜੋ ਵੀ ਹੈ, ਇੱਕ ਹੋਰ ਕਿੱਥੇ ਆ ਵੀ ਆ ਤੇ ਆ 50 ਲੱਖ ਦੇ ਜਿਹੜਾ ਬੀਮਾ ਸੋਰਸ ਆ ਉਹਦੀ ਆ। ਬਾਕੀ ਸਾਨੂੰ ਕੋਈ ਹੋਰ ਕਲੇਮ ਕੇਂਦਰ।
ਇਹ ਜਿਹੜੇ ਜਾਣੀ ਕਿ ਤੁਹਾਡੇ ਅਕਾਊਂਟ 'ਚ ਪੈਸੇ ਆਏ ਆ, ਇੰਸ਼ੋਰੈਂਸ ਦੇ ਆਏ ਆ, ਬੀਮੇ ਦੇ ਆਏ ਆ, ਜਿਹੜੀ ਮੁਆਵਜ਼ਾ ਰਾਸ਼ੀ ਆ ਉਹ ਨਹੀਂ ਮਿਲੀ?
ਹੋਰ ਕੋਈ ਨਹੀਂ, ਉਹ ਨਹੀਂ ਮਿਲੇ ਜੀ। 1 ਕਰੋੜ ਦਾ ਜੋ ਰਾਜਨਾਥ ਜੀ ਕਹਿੰਦੇ ਨੇ, ਉਹ ਨਹੀਂ ਸਾਨੂੰ ਮਿਲਿਆ ਰਾਸ਼ੀ ਕੋਈ। ਹਾਂਜੀ।
ਤਾਂ ਕੀ ਅਪੀਲ ਕਰਦੇ ਹੁਣ ਕੇਂਦਰ ਸਰਕਾਰ ਨੂੰ?
ਅਪੀਲ ਇਹ ਕਰਦੇ ਜੋ ਵੀ ਸਾਡਾ ਮੁਆਵਜ਼ਾ ਰਹਿੰਦਾ, ਕਿਹਾ ਬੋਲਿਆ ਲਾਸ ਕੀਤਾ, ਉਹ ਮਿਲਣਾ ਚਾਹੀਦਾ ਸਾਨੂੰ। ਕੋਈ ਬੇਟੀ ਨੂੰ ਨੌਕਰੀ ਵਗੈਰਾ ਮਿਲਣੀ ਚਾਹੀਦੀ ਹੈ, ਪੈਨਸ਼ਨ ਲੱਗਣੀ ਚਾਹੀਦੀ ਹੈ, ਕੰਟੀਨ ਕਾਰਡ ਮਿਲਣਾ ਚਾਹੀਦਾ ਹੈ ਜੀ। ਇਹੀ ਅਸੀਂ ਮੰਗ ਕਰਦੇ ਹਾਂ, Agniveer ਸ਼ਹੀਦ ਦਾ ਦਰਜਾ ਦਿੱਤਾ ਜਾਵੇ, ਬੇਟੇ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਹੈ ਜੀ। Agniveer ਯੋਜਨਾ ਜੋ ਹੈ ਇਹ ਰੱਦ ਕੀਤੀ ਜਾਵੇ, ਰੈਗੂਲਰ ਭਰਤੀ ਕੀਤੀ ਜਾਵੇ। ਹਾਂਜੀ।
ਤਾਂ ਬਿਲਕੁਲ ਜਿੱਥੇ ਮੁਆਵਜ਼ੇ ਦੀ ਰਕਮ ਦੀ ਮੰਗ ਕੀਤੀ ਜਾ ਰਹੀ ਹੈ, ਉੱਥੇ ਇਹ ਵੀ ਕਿਹਾ ਜਾ ਰਿਹਾ Agniveer ਅਜੇ ਕੁਮਾਰ ਉਸ ਨੂੰ ਸ਼ਹੀਦ ਦਾ ਦਰਜਾ ਵੀ ਦਿੱਤਾ ਜਾਵੇ। ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਸਾਂਸਦ Amar Singh ਇੱਥੇ ਪਹੁੰਚੇ ਹੋਏ ਨੇ, ਤਾਂ ਘਰ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ। ਜਿਸ ਘਰ ਦੇ ਵਿੱਚ ਅਜੇ ਕੁਮਾਰ ਰਹਿੰਦਾ ਸੀ, ਉਸ ਘਰ ਦੀਆਂ ਵੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਫੋਟੋ ਹੈ Agniveer ਸ਼ਹੀਦ ਜਵਾਨ ਅਜੇ ਕੁਮਾਰ ਦੀ। ਤਾਂ ਸੰਸਦ ਦੇ ਵਿੱਚ ਕਾਫੀ ਜ਼ਿਆਦਾ ਮੁਆਵਜ਼ਾ ਰਾਸ਼ੀ ਨੂੰ ਲੈ ਕੇ ਘਮਸਾਨ ਆ ਉਹ ਦੇਖਣ ਨੂੰ ਮਿਲਿਆ ਸੀ, ਤੇ ਇੱਕ ਦੂਜੇ ਦੇ ਉੱਤੇ ਆਵਾਜ਼ ਰਾਹੁਲ ਗਾਂਧੀ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ Agniveer ਅਜੇ ਕੁਮਾਰ ਹੈ ਜੋ ਉਸ ਨੂੰ ਮੁਆਵਜ਼ਾ ਰਾਸ਼ੀ ਜੋ ਕੇਂਦਰ ਦੇ ਵੱਲੋਂ 1 ਕਰੋੜ ਦੇਣੀ ਸੀ ਉਹ ਨਹੀਂ ਦਿੱਤੀ ਗਈ, ਪਰ ਰੱਖਿਆ ਮੰਤਰੀ ਵੱਲੋਂ ਕਿਹਾ ਗਿਆ ਸੀ ਕਿ ਮੁਆਵਜ਼ਾ ਰਾਸ਼ੀ ਦਿੱਤੀ ਜਾ ਚੁੱਕੀ ਹੈ ਤੇ ਜਿਹੜੀ ਬਣਦੀ ਕੁਝ ਰਕਮ ਪੈਂਡਿੰਗ ਹੈ ਉਹ ਵੀ ਜਲਦ ਅਲੋਟ ਕੀਤੀ ਜਾਵੇਗੀ। ਪਰ ਅਜੇ ਕੁਮਾਰ ਦੇ ਜੋ ਪਿਤਾ ਜੀ ਨੇ, ਉਹਨਾਂ ਦਾ ਸਾਫ਼ ਤੌਰ ਤੇ ਇਹ ਕਹਿਣਾ ਕਿ ਉਹਨਾਂ ਨੂੰ ਜਿਹੜੀ ਕਿ ਅਮਾਉਂਟ ਆਈ ਹੈ ਉਹ ਇੰਸ਼ੋਰੈਂਸ ਦੀ ਆਈ ਹੈ, ਬੀਮੇ ਦੀ ਆਈ ਹੈ, ਕੇਂਦਰ ਦੇ ਵੱਲੋਂ ਕੋਈ ਵੀ ਮੁਆਵਜ਼ਾ ਰਾਸ਼ੀ ਹਾਲੇ ਤੱਕ ਨਹੀਂ ਮਿਲੀ। ਤਾਂ ਹੁਣ ਡਾਕਟਰ Amar Singh ਸੰਸਦ ਇੱਥੇ ਪਹੁੰਚੇ ਨੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਉਹ ਕੱਲ੍ਹ ਨੂੰ ਜਾ ਕੇ ਦਿੱਲੀ ਦੇ ਵਿੱਚ ਰੱਖਿਆ ਮੰਤਰੀ ਰਾਜਨਾਥ ਸਿੰਘ ਨਾਲ ਮੁਲਾਕਾਤ ਕਰਨਗੇ ਤਾਂ ਉਹਨਾਂ ਨੂੰ ਜਾਣੂ ਕਰਵਾਉਣਗੇ ਉਹ ਕਿਹੜੇ ਅੰਕੜਿਆਂ ਦੇ ਹਿਸਾਬ ਨਾਲ ਕਹਿ ਰਹੇ ਨੇ ਕਿ 1 ਰੁਪਈਆ ਵੀ ਨਾ ਆਇਆ ਹੋਵੇ ਤਾਂ ਕਿਹਾ ਜਾ ਰਿਹਾ ਹੈ ਕਿ 1 ਕਰੋੜ ਰੁਪਇਆ ਮੁਆਵਜ਼ਾ ਰਾਸ਼ੀ ਦਿੱਤੀ ਜਾ ਚੁੱਕੀ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿ ਰੱਖਿਆ ਮੰਤਰੀ ਰਾਜਨਾਥ ਸਿੰਘ ਦੇ ਵੱਲੋਂ ਇਸ ਨੂੰ ਮਸਲੇ ਨੂੰ ਕਿਵੇਂ ਵੇਖਿਆ ਜਾਂਦਾ ਹੈ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, Ramgarh Sardara.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और WhatsApp channel पर।